ਤੁਹਾਡਾ ਸਭ ਦਾ ਸਵਾਗਤ ਹੈ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣੇ ਨਾਲ YouTube ਤੇ Facebook ਤੇ ਜੁੜੇ ਆ, ਤੁਹਾਡੇ ਲਈ ਅੱਜ ਬਹੁਤ ਚੰਗੇ ਤਿੰਨ ਮਾਰਵਾੜੀ ਜਾਨਵਰ ਲੈ ਕੇ ਆਏ ਆ। ਦੋ ਘੋੜੀਆਂ ਗੱਭਣ ਚੈੱਕ ਪਾਸ ਤੇ ਇੱਕ ਬਹੁਤ ਸੋਹਣਾ ਬਛੇਰਾ, ਤੇ ਤਿੰਨਾਂ ਜਾਨਵਰਾਂ ਦੀ ਫੁੱਲ ਡਿਟੇਲ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ। ਕੀ ਹਾਈਟ ਆ, ਕਿੰਨੇ ਟਾਈਮ ਦੀਆਂ ਗੱਭਣਾਂ ਘੋੜੀਆਂ ਤੇ ਕੀ ਪ੍ਰਾਈਜ਼ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਫ੍ਰੀ ਵਿੱਚ ਐਡ ਲਗਵਾ ਕੇ ਆਪਣਾ ਜਾਨਵਰ ਵੇਚ ਸਕਦੇ ਹੋ। ਤੇ ਇਹ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਆਜੋ ਗੱਲ ਕਰਦੇ ਹਾਂ ਆਪਾਂ ਘੋੜੀ ਬਾਰੇ। ਮੱਥੇ ਪਟਾ, ਦੋ ਪੈਰ ਚਿੱਟੇ ਆ, ਬਾਲ ਭੌਰੀਆਂ ਦੀ ਕਲੀਅਰ, ਬਹੁਤ ਸੋਹਣਾ ਬਾਡੀ ਸਟਰਕਚਰ ਆ, ਕੰਨ ਕਨੌਤੀ ਬਹੁਤ ਚੰਗੀ ਆ ਤੇ ਇਕਾਹਠ ਪਲੱਸ ਹਾਈਟ ਆ, ਅਨਨੋਨ ਬਲੱਡ ਲਾਈਨ ਦੀ ਆ, ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਬਲੈਕ ਪੈਂਥਰ ਘੋੜੇ ਤੋਂ। ਬਲੈਕ ਪੈਂਥਰ ਘੋੜਾ ਹੈਗਾ ਪਾਰਸ ਘੋੜੇ ਦਾ ਬੱਚਾ, ਅਲੀਸ਼ਾਨ ਅਲੀਸ਼ਾਨ ਵਾਲੀ ਲਾਈਨ ਚੋਂ, ਤੇ ਛੇ ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਸਾਢੇ ਚਾਰ ਲੱਖ ਰੁਪਈਆ ਮੁੱਲ ਕਰਦੇ ਆ ਵੀਰ, ਬਾਕੀ ਮੌਕੇ ਤੇ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ। ਇਕਾਹਠ ਪਲੱਸ ਹਾਈਟ ਆ, ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਛੇ ਸਾਲ ਉਮਰ ਆ, ਸਾਢੇ ਚਾਰ ਲੱਖ ਰੁਪਈਆ ਮੁੱਲ ਕਰਦੇ ਆ, ਬਾਲ ਭੌਰੀਆਂ ਦੀ ਕਲੀਅਰ ਆ। ਇੱਕ ਆਪਾਂ ਤੁਹਾਡੇ ਲਈ ਆਹ ਬਹੁਤ ਸੋਹਣੀ ਘੋੜੀ ਲੈ ਕੇ ਆਏ ਪੰਜ ਕਲਿਆਣ। ਇਹਦੀ ਪੰਜ ਸਾਲ ਉਮਰ ਆ, ਨੌ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਰਾਜਦਲ ਘੋੜੇ ਤੋਂ। ਰਾਜਦਲ ਘੋੜਾ ਹੈਗਾ ਸੈਵਰਾਜ ਘੋੜੇ ਦਾ ਬੱਚਾ, ਸੈਵਰਾਜ ਹੈਗਾ ਸ਼ੇਖਰ ਘੋੜੇ ਦਾ ਬੱਚਾ, ਰਤਨਾਕਰ ਵਾਲੀ ਲਾਈਨ ਚੋਂ। ਬਾਲ ਭੌਰੀਆਂ ਦੀ ਇਹ ਵੀ ਕਲੀਅਰ ਆ। ਇਹਦੀ ਮਾਂ ਹੈਗੀ ਆ ਤਾਜਨ। ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ ਤਿੰਨ ਲੱਖ ਰੁਪਈਆ ਵੀਰ ਇਹਦਾ ਮੁੱਲ ਕਰਦੇ ਆ। ਕੱਦ ਇਹਦਾ ਅਠਵੰਜਾ ਇੰਚ ਆ। ਦੁਬਾਰਾ ਫੇਰ ਦੱਸ ਦਿੰਦੇ ਆ, ਪੰਜ ਸਾਲ ਉਮਰ ਆ, ਨੌ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਰਤਨਾਕਰ ਵਾਲੀ ਲਾਈਨ 'ਚ ਘੋੜਾ ਗਾ ਰਾਜਦਲ ਉਹਦੇ ਤੋਂ। ਬਾਲ ਭੌਰੀਆਂ ਦੀ ਕਲੀਅਰ ਆ, ਤਾਜਨ ਘੋੜੇ ਦੀ ਬੱਚੀ ਆ ਇਹ ਘੋੜੀ ਦੀ। ਤੇ ਇੱਕ ਆ ਬਹੁਤ ਸੋਹਣਾ ਬਛੇਰਾ ਗਾ, ਇਹਦੇ ਮੱਥੇ ਫੁੱਲ ਆ ਤੇ ਮਗਰ ਦੋ ਪੈਰ ਚਿੱਟੇ ਆ। ਇਹ ਹੈਗਾ ਲਕਸ਼ਰਾਜ ਘੋੜੇ ਦਾ ਬੱਚਾ, ਤੇ ਲਕਸ਼ਰਾਜ ਘੋੜਾ ਹੈਗਾ ਮੋਰੀਆ ਘੋੜੇ ਦਾ ਬੱਚਾ, ਤੇ ਉਹ ਹੈਗਾ ਤੂਫਾਨ ਵਾਲੀ ਲਾਈਨ ਚੋਂ, ਦੋ ਪੈਰ ਚਿੱਟੇ ਤੇ ਮੱਥੇ ਟਿੱਕਾ ਇਹਦੇ। ਤੇ ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਇੱਕ ਮਹੀਨਾ ਪੰਜ ਸੱਤ ਦਿਨ ਉਮਰ ਦੱਸੀ ਆ ਮਾਲਕ ਵੀਰਾਂ ਨੇ। ਬਾਕੀ ਆਪਾਂ ਬਾਈ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਕੀ ਦੀ ਤੁਸੀਂ ਸਾਰੀ ਜਾਣਕਾਰੀ ਵੀਰ ਤੋਂ ਲੈ ਸਕਦੇ ਹੋ। ਇਹਦਾ ਬਾਈ ਦਾ ਹੈਗਾ ਨਾਗਰਾਜ ਸਟੱਡ ਫਾਰਮ। ਤਿੰਨੇ ਜਾਨਵਰ ਇੱਕੋ ਘਰੇ ਆ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਕਰਵਾਉਣੀ ਹੈ ਤਾਂ ਸਕਰੀਨ ਤੇ ਆਪਣਾ ਨੰਬਰ।